ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ, ਕਦੇ ਔਖੀ ਘੜੀ ਨਾ ਵੇਖਣ ਦੇਵੀਂ, ਰੋਟੀ ਭਾਵੇਂ ਨੂਨ ਭੁੱਕ ਕੇ ਦੇ ਦੀ, ਪਰ ਕਿਸੇ ਨੂੰ ਦੁੱਖ ਨਾ ਦੇਵੀਂ। ਅੱਜ ਮੈਂ ਬਹੁਤ ਪਰੇਸ਼ਾਨ ਹਾਂ, ਦੁਖੀ ਨਹੀਂ ਕਹਿ ਸਕਦਾ, ਕਿਉਂ ਦੁੱਖ ਤਾਂ ਉੱਪਰ ਵਾਲਾ ਦਿੰਦਾ, ਪਰੇਸ਼ਾਨੀ ਦਿੰਦੀ ਆ ਦੁਨੀਆ। ਦੁਨੀਆ ਵੀ ਨਹੀਂ ਮੈਂ ਕਹਿ ਸਕਦਾ, ਛੋਟੀ ਜਿਹੀ ਦੁਨੀਆ ਹੁੰਦੀ ਇੱਕ ਬੰਦੇ ਦੀ, ਹਰ ਇੱਕ ਇਨਸਾਨ ਦੀ, ਜਿਹਦੇ ਵਿੱਚ ਇੱਕ ਸ਼ਾਮਲ ਹੁੰਦੇ ਆ ਆਪਦੇ। ਮੈਂ ਆਪਦਿਆਂ ਕਰਕੇ ਅੱਜ ਪਰੇਸ਼ਾਨ ਹਾਂ। ਪਰੇਸ਼ਾਨ ਕਿਹੜੀ ਗੱਲੋਂ ਆ? ਮੈਂ ਪੈਂਤੀ ਸਾਲਾਂ ਦੀ ਉਮਰ ਹੋ ਗਈ, ਕੰਪਿਊਟਰ ਦਾ ਮੈਂ ਮਾਸਟਰ ਹਾਂ। ਨਾਮ ਮੇਰਾ Sukhmander singh, ਪਿੰਡ ਮੇਰਾ ਗੋਨਿਆਣਾ, ਜ਼ਿਲ੍ਹਾ ਮੇਰਾ ਬਠਿੰਡਾ, ਥਾਣਾ ਮੇਰਾ ਨਿੰਗਾਂ ਵਾਲਾ। ਪਰੇਸ਼ਾਨ ਮੈਂ ਕਿਹੜੀ ਗੱਲੋਂ ਆ? ਮੈਨੂੰ ਮੇਰੇ ਵੀ ਆਪਦਿਆਂ ਨੇ ਮਾਰਿਆ। ਮੇਰੇ ਚਾਚੇ ਤਾਏ, ਮੇਰੇ ਪਿੰਡ ਦੀ ਪੰਚਾਇਤ, ਮੇਰੇ ਗਲੀ ਮੁਹੱਲੇ ਦੇ ਸਭ ਜਾਣਦੇ ਆ ਮੇਰੇ ਬਾਰੇ। ਅੱਜ ਪੈਂਤੀ ਸਾਲਾਂ ਦੇ ਵਿੱਚ ਮੈਂ ਕਦੇ ਦਸ ਹਜ਼ਾਰ ਰੁਪਈਆ ਮੇਰੇ ਅਕਾਊਂਟ ਦੇ ਵਿੱਚ ਤਨਖਾਹ ਨਹੀਂ ਆਈ। ਕੀ ਮੈਂ ਕੰਮ ਨਹੀਂ ਕਰਦਾ ਯਾਰ? ਕੀ ਮੈਂ ਠੱਗ ਚੋਰ ਹਾਂ? ਅੱਜ ਮੈਂ ਮੰਥਲੀ ਪਤਾ ਕਿੰਨੇ ਪੈਸੇ ਕਮਾ ਰਿਹਾ? ਛੇ ਹਜ਼ਾਰ ਰੁਪਈਆ। ਛੇ ਹਜ਼ਾਰ ਰੁਪਈਏ ਵਿੱਚੋਂ ਮੇਰਾ ਪੰਦਰਾਂ ਸੌ ਰੁਪਈਆ, ਸੋਲਾਂ ਸਤਾਰਾਂ ਸੌ ਰੁਪਈਆ ਵਿਆਜ ਕੱਟਿਆ ਜਾਂਦਾ। ਪੈਂਤੀ ਸੌ ਚਾਰ ਹਜ਼ਾਰ ਰੁਪਈਏ ਨਾਲ ਮੈਂ ਜੂਨ ਗੁਜ਼ਾਰਾ ਕਰ ਰਿਹਾ। ਮੈਂ ਵਿਆਹਿਆ ਵਰਿਆ, ਇੱਕ ਮੇਰੇ ਬੇਟਾ। ਇਹ ਦੁੱਖ, ਇਹ ਸਾਜ਼ਿਸ਼, ਇਹਦੇ ਸਭ ਦੇ ਪਿੱਛੇ ਹੈਗਾ ਮੇਰੇ ਆਪ 'ਤੇ, ਜਿਹੜੀ ਕਿ ਮੇਰੀ ਦੁਨੀਆ ਸੀ। ਮੈਂ ਇੱਕ YouTube 'ਤੇ ਵੀਡੀਓ ਦੇਖੀ ਸੀਗੀ, ਕੋਈ ਸਿਆਣਾ ਬੰਦਾ ਸੀਗਾ, ਤਕਰੀਬਨ ਉਮਰ ਹੋਊਗੀ ਉਹਦੀ ਸੱਤਰ ਪਝੱਤਰ ਸਾਲ, ਅੱਸੀ ਦੇ ਕਰੀਬ। ਉਹ ਕਹਿ ਰਿਹਾ ਸੀ, ਕਹਿੰਦਾ ਬਾਈ ਜੀ ਮਾਂ ਪਿਓ ਵੀ ਚੰਗੇ ਸਮੇਂ ਦੇ ਯਾਰ, ਵਾਕਈ ਚੰਗੇ ਸਮੇਂ ਦੇ ਆ ਬਾਈ ਜੀ। ਮਾਂ ਪਿਓ ਛੋਟੇ ਦੇ ਹੋ ਗਏ, ਉਹਨਾਂ ਨੇ ਮੇਰਾ ਘਰ ਢਵਾ ਤਾ, ਮੁੜ ਕੇ ਪਾ ਕੇ ਨਹੀਂ ਦਿੱਤਾ। ਉਹਦੇ ਵਿੱਚ ਉਹਨਾਂ ਨੇ ਮੇਰੀ ਵਾਈਫ ਨੂੰ, ਮੇਰੇ ਰਿਸ਼ਤੇਦਾਰ ਨੂੰ, ਮੇਰੇ ਸਹੁਰਾ ਸਾਹਿਬ ਨੂੰ, ਮੇਰੀ ਸੱਸ ਸਾਹਿਬ ਨੂੰ, ਇਹਨਾਂ ਨੂੰ ਸਾਰਿਆਂ ਨੂੰ ਸ਼ਾਮਲ ਕਰਕੇ ਸਾਜ਼ਿਸ਼ ਬਣਾਈ। ਉਹਨਾਂ ਤੋਂ ਮੈਨੂੰ ਫੋਨ ਕਰਾਇਆ ਮੇਰੇ ਸਹੁਰਿਆਂ ਤੋਂ, ਤਾਂ ਮੈਂ ਘਰ ਢਾਇਆ, ਠੀਕ ਹੈ। ਹੁਣ ਉਹ ਸਾਰੇ ਇੱਕ ਪਾਸੇ ਸੀ, ਮੈਂ ਇਕੱਲਾ ਇੱਕ ਪਾਸੇ ਨਹੀਂ ਢਵਾਉਣ ਦੇ ਵਿੱਚ ਸੀਗਾ। ਚਲੋ ਮੈਂ ਸਾਰੇ ਅੱਗੇ ਮੇਰੀ ਨਹੀਂ ਚੱਲੀ, ਮੈਂ ਢਾਹ ਤਾ ਜੀ ਨਾਲ ਲੱਗ ਕੇ, ਮੁੜ ਕੇ ਉਹਨਾਂ ਨੇ ਪਾ ਕੇ ਨਹੀਂ ਦਿੱਤਾ। ਮੈਨੂੰ ਰੱਬ ਮਿਲਿਆ, ਕਿਉਂ ਆਪਣੇ ਦਿਲ ਦੇ ਵਿੱਚ ਕੋਈ ਖੋਟ ਨਹੀਂ ਹੈਗੀ ਗੀ। ਮੇਰਾ ਨਾਂ Sukhmander singh ਹੈ, ਜਿਵੇਂ ਮੈਂ ਪਹਿਲਾਂ ਦੱਸਿਆ। ਮੈਂ ਆਪਦਿਆਂ ਨੂੰ, ਦੁਨੀਆਂਦਾਰੀ ਨੂੰ ਸੁੱਖ ਦਾ ਮੰਦਰ ਬਣ ਕੇ ਟੱਕਰਿਆ, ਠੀਕ ਹੈ। ਚਲੋ ਉਹਨਾਂ ਨੇ ਘਰ ਢਵਾ ਤਾ, ਮੁੜ ਕੇ ਬਾਈ ਜੀ ਡੇਢ ਦੋ ਸਾਲ ਮੈਂ ਆਪਦੇ ਚਾਚੇ ਦੇ ਘਰੇ ਬੈਠਾ ਰਿਹਾ, ਉਹਨਾਂ ਨੇ ਮੈਨੂੰ ਨਹੀਂ ਪਾ ਕੇ ਦਿੱਤਾ।
ਫਿਰ ਮੈਨੂੰ ਰੱਬ ਮਿਲਿਆ ਥੱਲੇ ਉਤਰ ਕੇ, ਜਿਹਨੇ ਮੈਨੂੰ ਘਰ ਬਣਾ ਕੇ ਦਿੱਤਾ। ਅੱਸੀ ਹਜ਼ਾਰ ਰੁਪਇਆ ਲੱਗਿਆ, ਪਚਾਸੀ। ਅੱਜ ਉਹ ਅੱਸੀ ਪਚਾਸੀ ਹਜ਼ਾਰ ਰੁਪਏ ਦਾ ਮੈਨੂੰ ਦੋ ਸਾਲ ਹੋ ਗਏ, ਡੇਢ ਸਾਲ ਵਿਆਜ ਕਟਾਉਂਦੇ ਨੂੰ, ਠੀਕ ਹੈ। ਪੈਂਤੀ ਸੌ ਚਾਰ ਹਜ਼ਾਰ ਰੁਪਏ ਨਾਲ ਮੈਂ ਉਹਦਾ ਜੂਨ ਗੁਜ਼ਾਰਾ ਕਰ ਰਿਹਾ। ਹੁਣ ਮੈਂ ਪਰੇਸ਼ਾਨੀ ਨਾ ਤਾਂ ਮੈਨੂੰ ਕੋਈ ਪੈਸੇ ਦੀ ਲੋੜ ਆ, ਪਰੇਸ਼ਾਨੀ ਮੈਨੂੰ ਇਸ ਗੱਲ ਦੀ ਆ, ਜਦ ਮੈਂ ਸੋਚਿਆ ਭਲਾ ਸੀਗਾ, ਮੈਂ ਸਾਰਿਆਂ ਨਾਲੋਂ ਟੁੱਟ ਗਿਆ। ਭਲਾ ਕਰਨ ਦਾ ਟਾਈਮ ਨਹੀਂ ਹੈਗਾ ਗਾ, ਕਿਸੇ ਦਾ ਚੰਗਾ ਸੋਚਣ ਦਾ ਟਾਈਮ ਨਹੀਂ ਹੈਗਾ ਗਾ। ਹਾਂ, ਹੈਲਪ ਕਰ ਦਿਓ ਕਿਸੇ ਦੀ, ਉਹ ਸਾਰਿਆਂ ਨਾਲੋਂ ਬੈਸਟ ਆ, ਮੈਂ ਤਾਂ ਇਹੀ ਮੰਨਦਾ। ਤੁਹਾਨੂੰ ਬਾਈ ਜੀ ਇੱਥੇ ਹਰ ਇੱਕ ਕੋਈ ਯੂਜ ਕਰਨ ਵਾਲਾ। ਮੈਂ ਬੜਾ ਕੁਛ ਸਿੱਖਿਆ ਸੈਡ Song ਹੀ ਸੁਣ ਕੇ। ਮੈਂ ਫੈਨ ਹੈਗਾ ਬੱਬੂ ਮਾਨ ਸਾਹਿਬ ਦਾ, ਦਿਲਜੀਤ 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 ਦਾ, ਹੋਰ ਵੀ ਬੜੇ ਪੰਜਾਬੀ ਸਿੰਗਰਾਂ ਨੇ ਸੈਡ Song ਗਾਣੇ ਗਾਏ। ਮੈਂ ਉਹ ਸਾਰੇ ਸੈਡ Song ਗਾਣੇ ਬੜੇ ਸ਼ੌਂਕ ਨਾਲ ਸੁਣਦਾ, ਕੋਈ ਦਰਦ ਵਜੋਂ ਨਹੀਂ ਸੁਣਦਾ, ਸਿਰਫ ਇੱਕ ਸਿੱਖਿਆ ਨੌਲੇਜ ਬਾਰੇ ਸੁਣਦਾ। ਜੋ ਕੁਛ ਵੀ ਮੈਂ ਸਿੱਖਿਆ, ਨੌਲੇਜ ਲੈਤੀ ਆ ਸੈਡ Song ਗੀਤ ਸੁਣ ਸੁਣ ਕੇ, ਠੀਕ ਹੈ। ਆਹ ਮੈਂ ਇੱਕ ਲੇਖ ਬਣਾਇਆ, ਦੇਖ ਲਿਆ ਜੀ ਤੁਸੀਂ ਸਾਰਿਆਂ ਨੇ। ਇਹ ਦੁਨੀਆ ਤਾਂ ਕੁਛ ਸੌ ਕੁਛ ਗੱਲਾਂ ਕਰਦੀ ਯਾਰ, ਕੋਈ ਆਖੂਗਾ ਲਵ ਸਟੋਰੀ ਹੈ, ਜੇ ਆ ਉਹ, ਕੋਈ ਲਵ ਸਟੋਰੀ ਨਹੀਂ ਬਈ, ਇਹ ਕੁਛ ਨਹੀਂ ਹੈਗਾ ਗਾ। ਇਹ ਸਿਰਫ ਇੱਕ ਸਿੱਖਿਆ ਹੈਗੀ, ਲੇਖ ਲਿਖਿਆ ਗਾ ਮੈਂ ਇੱਕ ਗਰੀਬ ਅਤੇ ਅਮੀਰ ਇਨਸਾਨ ਵਾਸਤੇ। ਮੇਰੀ ਇੱਛਾ ਸੀਗੀ ਕਿ ਮੈਂ ਇੱਕ ਫਿਲਮ ਬਣਾਵਾਂ, ਪਰ ਮੇਰੇ ਕੋਲ ਘਰ ਵੇਚਣ ਤੋਂ ਸਿਵਾ ਹੋਰ ਕੋਈ ਰਸਤਾ ਨਹੀਂ ਹੈਗਾ। ਮੈਨੂੰ ਤੁਹਾਡੇ ਤੋਂ ਇੱਕ ਹੈਲਪ ਦੀ ਲੋੜ ਆ ਕਿ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਦੋ ਹੱਥ ਬੰਨ੍ਹ ਕੇ, ਡੇਢ ਹੱਥ ਬੰਨ੍ਹ ਕੇ, ਜੋ ਕੁਛ ਵੀ ਜਿੱਦਾਂ ਮਰਜ਼ੀ ਸਮਝ ਲਓ, ਇਹਨੂੰ ਸ਼ੇਅਰ ਇੱਦਾਂ ਕੀਤਾ ਜਾਵੇ ਤਾਂ ਕਿ ਬੱਬੂ ਮਾਨ ਸਾਹਿਬ ਕੋਲੇ ਪਹੁੰਚ ਜੇ, ਦਿਲਜੀਤ ਸਾਹਿਬ ਕੋਲੇ ਪਹੁੰਚ ਜੇ, ਠੀਕ ਹੈ। ਮੈਂ ਸਟੋਰੀ ਲਿਖੀ ਸੀਗੀ ਕਿ ਇੱਕ ਬੱਚਾ ਪੈਦਾ ਹੁੰਦਾ, ਕੀ ਉਹਦੇ ਖਾਬ ਹੁੰਦੇ ਆ, ਕੀ ਉਹਦੇ ਸ਼ੌਂਕ ਹੁੰਦੇ ਹੈਗੇ, ਠੀਕ ਹੈ, ਕਿਵੇਂ ਉਹਨੂੰ ਦੁਨੀਆ ਚਲਾਉਂਦੀ ਆ, ਕਿੱਦਾਂ ਉਹਦੇ 'ਤੇ ਜ਼ੁਲਮ ਹੋ ਰਿਹਾ, ਠੀਕ ਹੈ, ਕਿੱਦਾਂ ਉਹ ਜ਼ੁਲਮ ਕਰ ਰਿਹਾ। ਇਹ ਸਭ ਕੁਛ ਬਾਰੇ ਇਹਦੇ ਵਿੱਚ ਲੇਖ ਦੇ ਵਿੱਚ ਲਿਖਿਆ ਹੋਇਆ ਹੈਗਾ। ਤਾਂ ਮੇਰੀ ਉਮੀਦ ਆ ਕਿ ਜਿਉਂਦੇ ਜਿਉਂਦੇ ਵੀ ਇਹ ਮੇਰੀ ਫਿਲਮ ਬਣ ਜੇ ਤਾਂ ਬਹੁਤ ਵਧੀਆ ਹੋਊਗਾ। ਮੈਨੂੰ ਕੋਈ ਤੁਹਾਡੇ ਤੋਂ ਹੱਥ ਬੰਨ੍ਹ ਕੇ ਬੇਨਤੀ ਹੈ, ਪੈਸਿਆਂ ਦੀ ਲੋੜ ਨਹੀਂ, ਠੀਕ ਹੈ। ਦੇਖੋ ਦੁਨੀਆ ਬਾਈ ਜੀ ਬੜਾ ਕੁਛ ਕਹਿੰਦੀ ਆ, ਮੇਰੇ ਵਧੀਆ ਪੈਰ ਸਲਾਮਤ ਆ, ਮੇਰੇ ਹੱਥ ਪੈਰ ਸਲਾਮਤ ਆ। ਕਿਉਂ? ਮੈਨੂੰ ਆਪਦੇ ਗਲੀ ਮੁਹੱਲਿਆਂ ਤੋਂ, ਆਪਦੇ ਚਾਚੇ ਤਾਇਆਂ ਤੋਂ ਸਭ ਤੋਂ ਸ਼ਰਮ ਆਉਂਦੀ ਆ ਬਾਈ ਜੀ ਵੀ ਹੈਲਪ ਮੰਗਦਿਆਂ। ਮੈਂ ਤਾਂ ਉਹ ਰੱਬ ਤੋਂ ਮੰਗਦਾ, ਰੱਬ ਵੀ ਜ਼ਰੂਰ ਸੁਣਦਾ, ਬੋੜਦਾ ਬੋੜੂਗਾ ਵੀ ਜ਼ਰੂਰ ਇੱਕ ਨਾ ਇੱਕ ਦਿਨ।
ਅੱਛਾ ਹਾਂ, ਮੈਂ ਫ੍ਰੀ ਦੇ ਵਿੱਚ ਦੇਣ ਨੂੰ ਤਿਆਰ ਹਾਂ, ਜੇ ਕੋਈ ਇਸ ਫਿਲਮ ਦੀ ਸਟੋਰੀ ਲਿਜਾ ਕੇ ਕੋਈ ਫਿਲਮ ਬੰਦਾ ਬਣਾਊਗਾ ਤਾਂ ਮੈਂ ਫ੍ਰੀ ਦੇ ਵਿੱਚ ਆਪਣੀ ਲਿਖੀ ਹੋਈ ਸਟੋਰੀ ਉਹ ਬੰਦੇ ਨੂੰ ਦੇਊਂਗਾ, ਤਾਂ ਉਦੋਂ ਵੱਡੀ ਮੇਰੇ ਲਈ ਹੋਰ ਕੋਈ ਖੁਸ਼ੀ ਨਹੀਂ ਹੋਊਗੀ। ਆਪਾਂ ਪਟੱਕ ਦਿੰਦੇ ਯਾਰ ਪੁਲਿਸ ਨੂੰ, ਲੀਡਰਾਂ ਨੂੰ, ਪ੍ਰਧਾਨਾਂ ਨੂੰ, ਸਭ ਨੂੰ ਮਾੜਾ ਕਹਿ ਦਿੰਦੇ ਹਾਂ, ਪਰ ਇੱਥੇ ਬਾਈ ਜੀ ਗਲਤ ਕੋਈ ਨਹੀਂ ਹੈਗਾ, ਗਲਤ ਹੈਗੀ ਹੈ ਦੁਨੀਆਂਦਾਰੀ ਖੁਦ ਆਪ। ਇਹ ਚਿੱਟੇ ਕਰਕੇ ਦੇਖੋ ਕੀ ਕੁਛ ਹੋ ਰਿਹਾ। ਚਿੱਟਾ ਵੀ ਇੱਥੇ ਕਿਸੇ ਨੇ ਪੈਸਿਆਂ ਦੇ ਲਾਲਚ ਕਰਕੇ ਹੀ ਪੰਜਾਬ ਦੇ ਅੰਦਰ ਦਾਖਲ ਕੀਤਾ, ਠੀਕ ਹੈ। ਸੋ ਹੁਣ ਬਾਹਲੀਆਂ ਗੱਲਾਂ ਮੈਂ ਯਾਰ ਕੀ ਕਰਾਂ, ਮੇਰੇ ਨਾਲੋਂ ਬੜੇ ਸੂਝਵਾਨ ਵਿਦਵਾਨ ਬੈਠੇ ਆ ਦੁਨੀਆ 'ਤੇ, ਮੈਂ ਤਾਂ ਚਰਨਾਂ ਦੀ ਧੂੜ ਆਂਗੀ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ, ਸੱਚੇ ਪਾਤਸ਼ਾਹ ਸਭ 'ਤੇ ਮਿਹਰ ਕਰੀ, ਕਦੇ ਕਿਸੇ ਨੂੰ ਦੁੱਖ ਨਾ ਦੇਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।